ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ ਸੂਟ ਨੇ ਜਿਹੜੇ ਪਿਓਰ ਕਾਟਨ ਦੇ ਰਹਿਣਗੇ, ਪ੍ਰਿੰਟਡ ਸ਼ਰਟ ਰਹੇਗੀ, Designer ਪੈਚ ਵਰਕ ਵਾਲੀ ਬਾਟਮ ਰਹੇਗੀ ਤੇ ਵਿਦ ਮਲਮਲ ਕਾਟਨ ਦਾ ਦੁਪੱਟਾ ਰਹੇਗਾ। ਦੁਪੱਟੇ ਤੇ ਵੀ ਜਿਹੜਾ ਪੈਚ ਵਰਕ ਰਹੇਗਾ, ਲੇਸਿਸ ਹੋਣਗੀਆਂ। ਇਹ ਵਾਲੇ ਸੂਟ ਨੈਚੁਰਲ ਕਰੇਪ ਤੇ ਰਹਿਣਗੇ, ਹੈਂਡ ਵਰਕ ਦੇ ਸੂਟ ਰਹਿਣਗੇ। ਸ਼ਰਟ ਦੇ ਫਰੰਟ ਸਾਈਡ ਵਰਕ ਰਹੇਗਾ, ਸਲੀਵਸ ਤੇ ਵੀ ਵਰਕ ਰਹੇਗਾ, ਬਾਟਮ ਤੇ ਵਰਕ ਹੋਏਗਾ। ਬਹੁਤ ਸੋਹਣੇ ਸੋਹਣੇ ਰੰਗਾਂ ਵਿੱਚ ਨੇ, ਲਾਈਟ ਡਾਰਕ ਸ਼ੇਡ ਦੋਨੋਂ ਹੋਣਗੇ। ਪ੍ਰਾਈਸਿਸ ਹੈ ਜਿਹੜਾ ਮੈਂਸ਼ਨ ਕੀਤਾ ਹੋਇਆ, ਵਿਦਆਊਟ ਦੁਪੱਟਾ ਰਹਿਣਗੇ ਇਹ ਵਾਲੇ ਸੂਟ। ਕੋਈ ਵੀ ਸੂਟ ਅਗਰ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਕਰ ਸਕਦੇ ਆ। ਪੇਮੈਂਟ ਤੇ ਐਡਰੈਸ ਸੈਂਡ ਕਰਕੇ ਜਿਹੜਾ ਤੁਸੀਂ। ਇਹ ਵਾਲੇ ਸੂਟ ਵੀ ਹੈ ਜਿਹੜੇ ਨੈਚੁਰਲ ਕਰੇਪ ਤੇ ਰਹਿਣਗੇ, ਔਰਗੈਂਜ਼ਾ ਦਾ ਦੁਪੱਟਾ ਰਹੇਗਾ, ਸ਼ਰਟ ਤੇ ਵਰਕ ਰਹੇਗਾ, ਬਾਟਮ ਤੇ ਸਲੀਵਸ ਤੇ ਦੁਪੱਟੇ ਤੇ ਵੀ ਵਰਕ ਹੋਏਗਾ। ਇਹ ਵਾਲੇ ਸੂਟ ਨੇ ਜਿਹੜੇ ਕ੍ਰਸ਼ ਟਿਸ਼ੂ ਤੇ ਰਹਿਣਗੇ। ਇਹਨਾਂ ਨੂੰ ਤੁਸੀਂ ਸਿੰਪਲੀ ਸਟਿਚ ਵੀ ਕਰਵਾ ਸਕਦੇ ਹੋ ਜਾਂ ਇਹਨਾਂ ਤੇ ਕੋਈ ਤੁਸੀਂ ਵਰਕ ਕਰਵਾ ਸਕਦੇ ਹੋ। 5 ਮੀਟਰ ਆਲ ਓਵਰ ਸੂਟ ਦਾ ਪ੍ਰਾਈਸ ਹੈ ਜਿਹੜਾ ਮੈਂਸ਼ਨ ਕੀਤਾ ਹੋਇਆ ਹੈ। ਇਹ ਵਾਲੇ ਸੂਟ ਨੇ ਜਿਹੜੇ ਪਿਓਰ ਜਾਰਜਟ ਤੇ ਰਹਿਣਗੇ, ਪੂਰੇ ਫੈਬਰਿਕ ਤੇ ਜਿਹੜਾ ਵਰਕ ਰਹੇਗਾ। ਇਹਨਾਂ ਨੂੰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ 2.5 ਮੀਟਰ ਬਾਟਮ ਤੇ 2.5 ਮੀਟਰ ਸ਼ਰਟ ਦਾ ਫੈਬਰਿਕ ਵੀ ਲੈ ਸਕਦੇ ਹੋ ਜਾਂ ਆਲ ਓਵਰ 5 ਮੀਟਰ ਸੂਟ ਵੀ ਹੈ ਜਿਹੜਾ ਤੁਸੀਂ ਲੈ ਸਕਦੇ ਹੋ। ਪਰ ਮੀਟਰ ਦੇ ਅਕੋਰਡਿੰਗ ਹੈ ਜਿਹੜਾ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਇਹ ਵਾਲਾ ਫੈਬਰਿਕ ਹੈ ਜਿਹੜਾ ਡਾਏਬਲ ਔਰਗੈਂਜ਼ਾ ਤੇ ਰਹੇਗਾ। ਇਹਨਾਂ ਨੂੰ ਤੁਸੀਂ ਕਿਸੇ ਵੀ ਕਲਰ ਵਿੱਚ ਹੈ ਜਿਹੜਾ ਡਾਈ ਕਰਵਾ ਸਕਦੇ ਹੋ ਤੇ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ। ਇਹ ਵਾਲੇ ਫੈਬਰਿਕ ਨੇ ਜਿਹੜੇ ਪਿਓਰ ਜਾਰਜਟ ਤੇ ਰਹਿਣਗੇ, ਡਿਜੀਟਲ ਪ੍ਰਿੰਟ ਰਹੇਗਾ, ਵਿਦ ਵਰਕ ਰਹੇਗਾ। ਦੁਪੱਟਾ ਵੀ ਹੈ ਜਿਹੜਾ ਜਾਰਜਟ ਦਾ ਪ੍ਰਿੰਟ ਵਿਦ ਵਰਕ ਹੋਏਗਾ। ਇਹਨਾਂ ਦੇ ਤੁਸੀਂ ਸੂਟ ਵੀ ਬਣਾ ਸਕਦੇ ਹੋ, ਮੈਚਿੰਗ ਬਾਟਮ ਹੈ ਜਿਹੜੀ ਨਾਲ ਲੈ ਕੇ 2.5 ਮੀਟਰ ਫੈਬਰਿਕ, ਜਾਂ ਤੁਸੀਂ ਇਹਨਾਂ ਦੀ ਆਈਡੀਆਜ਼ ਦੇ ਲਈ ਇੱਦਾਂ ਦੀ ਡਰੈਸ ਹੈ ਵੀ ਰੈਡੀ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.